ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਲਓ ਜੀ, ਦਿਨ ਤਿਉਹਾਰ ਚੱਲ ਰਹੇ ਨੇ ਤੇ ਤਿਉਹਾਰ ਚੱਲ ਰਹੇ ਨੇ, ਆਪਾਂ ਹੁਣ ਚੱਲ ਰਹੇ ਹਾਂ, ਜਾ ਰਹੇ ਹਾਂ ਬਾਜ਼ਾਰ ਨੂੰ। ਤੇ ਅੱਜ ਹੈਗੀ ਆ ਧਨਤੇਰਸ, ਤੇ ਸਾਰਿਆਂ ਨੂੰ ਧਨਤੇਰਸ, ਬਾਬਾ ਵਿਸ਼ਵਕਰਮਾ ਡੇ ਤੇ ਹੈਪੀ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਹਰ ਵਾਰੀ ਦੋ ਤਿਉਹਾਰਾਂ ਦਾ ਮਤਲਬ ਪੰਗਾ ਜਿਹਾ ਪੈ ਜਾਂਦਾ ਏ, ਹਰ ਵਾਰੀ ਦੋ ਦੋ ਤਿੰਨ ਤਿੰਨ ਤਿਉਹਾਰ ਬਣ ਜਾਂਦੇ ਨੇ। ਤੇ ਐਤਕੀ ਝੱਕਰੀਆਂ ਦਾ ਵੀ ਪੰਗਾ ਪੈ ਗਿਆ ਜੀ, ਉਹ ਵੀ ਮਤਲਬ 2 ਦਿਨ ਦੀ ਸੀ, ਐਂ ਨਹੀਂ ਪਤਾ ਲੱਗਦਾ ਵੀ ਕਿਹੜੀ ਤਰੀਕ ਦੀ, ਕਿਹੜੀ ਤਰੀਕ ਦੀ ਨਹੀਂ। ਆਹ ਹੁਣ ਦੀਵਾਲੀ ਦਾ ਵੀ ਇਹੀ ਪੰਗਾ ਪੈ ਗਿਆ। ਹੁਣ ਅੱਧੇ ਤਾਂ ਕਹਿੰਦੇ ਨੇ ਸੋਮਵਾਰ ਦੀ ਆ, ਅੱਧੇ ਕਹਿੰਦੇ ਜੀ ਮੰਗਲਵਾਰ ਦੀ ਆ। ਕੁਛ ਸਮਝ 'ਚ ਨਹੀਂ ਆ ਰਿਹਾ ਹੈਗਾ ਵੀ ਮਤਲਬ ਦੁਸਹਿਰੇ ਤੋਂ 20 ਦਿਨ ਬਾਅਦ ਹੁੰਦੀ ਆ। ਜੇ ਦੇਖਿਆ ਜਾਵੇ ਤਾਂ ਦੁਸਹਿਰੇ ਤੋਂ 20 ਦਿਨ ਬਾਅਦ ਤਾਂ ਬਣ ਹੀ ਨਹੀਂ ਰਹੀ, ਇਹ ਤਾਂ ਮਸਾਂ ਹੀ ਮਤਲਬ 17-18 ਕੁ ਦਿਨ ਦੀ ਬਣਦੀ ਆ ਸਾਰੀ ਉਹ। ਚਲੋ ਹੁਣ ਜਿਵੇਂ ਲੋਕ ਚੱਲਦੇ ਨੇ, ਉਵੇਂ ਚੱਲਣਾ ਪੈਂਦਾ ਜੀ। ਤੇ ਅੱਜ ਹੈਗੀ ਜੀ ਧਨਤੇਰਸ, ਆਪਾਂ ਚੱਲੇ ਹਾਂ ਬਾਜ਼ਾਰ ਨੂੰ। ਤੇ ਆਓ ਫਿਰ ਚੱਲਦੇ ਹਾਂ, ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਵਾਂਗੇ ਬਾਜ਼ਾਰ ਦੀਆਂ ਰੌਣਕਾਂ। ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਦੀਵਾਲੀ। ਲਓ ਜੀ, ਆਪਾਂ ਆ ਗਏ ਬਾਜ਼ਾਰ। ਬਾਜ਼ਾਰ ਦੀਆਂ ਰੌਣਕਾਂ ਦੇਖੋ। ਸੁਨਿਆਰੇ ਦੀ ਦੁਕਾਨ ਤੇ ਆ ਗਏ ਆਪਾਂ ਤੇ ਦੇਖਦੇ ਹਾਂ ਕੋਈ ਸਿੱਕਾ ਸੁੱਕਾ ਲੈਂਦੇ ਹਾਂ ਕੋਈ ਚਾਂਦੀ ਦਾ। ਅੰਦਰ ਵੜਨ ਲੱਗੇ ਹੁਣ ਆਪਾਂ। ਆ ਗਏ ਅੰਦਰ। ਲਓ ਜੀ, ਸੁਨਿਆਰੇ ਦੀ ਦੁਕਾਨ ਤੇ ਆ ਗਏ। ਭੀੜ ਦੇਖੋ, ਅੱਧੇ ਅੱਜ ਆ ਨੇ, ਅੱਧੇ ਕੱਲ੍ਹ ਨੂੰ ਆਉਣਗੇ। ਇਹ ਹੈਗੇ ਆ ਜੀ ਧਨਤੇਰਸ ਕੀ ਭੀੜ। ਆ ਮੰਨੂ ਆਪਣਾ ਵਾਲ ਦੇਖੀ ਜਾਂਦਾ ਏ। ਲਓ ਜੀ, ਸੁਨਿਆਰੇ ਦੀ ਦੁਕਾਨ ਤੇ ਭੀੜ ਦੇਖੋ, ਰੌਣਕਾਂ ਪੂਰੀ। ਫੁੱਲ ਰੌਣਕਾਂ ਬਾਜ਼ਾਰ 'ਚ, ਐਨ ਪੂਰਾ ਸਜਾਇਆ ਹੋਇਆ ਬਾਜ਼ਾਰ। ਆਹ ਦੇਖੋ ਜੁੱਤੀ ਵੀ ਵਿੱਚ ਚਾਂਦੀ ਦੀ ਬਣਾ ਕੇ ਰੱਖੀ। ਪੰਜਾਬੀ ਜੁੱਤੀ ਕਿੰਨੀ ਵਧੀਆ ਲੱਗਦੀ ਆ।
ਇੰਨੀ ਸਸਤੀ ਤਾਂ ਚਾਂਦੀ ਵੀ ਨਹੀਂ ਜਾਂਦੀ।
ਚਾਂਦੀ ਦੀਆਂ ਹੱਟੜੀਆਂ ਪਈਆਂ। ਆ ਮੰਨੂ ਖੜਾ ਇੱਧਰ। ਕਿੰਨੀ ਮਹਿੰਗੀ ਹੋ ਗਈ ਚਾਂਦੀ, ਸੋਨਾ, ਬੱਲੇ ਬੱਲੇ। ਆਹ ਇੱਕ ਚੈਨ 5000 ਰੁਪਏ ਦੀ, ਬੱਲੇ ਬੱਲੇ। ਕਿੰਨੇ ਤੋਲੇ ਦੀ ਹੈ ਇਹ? 5 ਤੋਲੇ ਦੀ ਚੈਨ। ਆਹ ਪਏ ਨੇ ਇੱਧਰ ਚਾਂਦੀ ਦੇ ਸਿੱਕੇ। ਚਲੋ ਜੀ, ਆਪਾਂ ਨੂੰ ਪਤਾ ਨਾ। ਲਓ ਜੀ।
ਲਓ ਜੀ, ਆਪਣੇ ਝਾੜੂ ਵੀ ਲੈ ਲਿਆ, ਦੰਦ ਇਸ ਕਰਕੇ ਇੱਥੇ ਲੈਂਦੇ ਹੁੰਦੇ ਨੇ। ਆਹ ਭਾਂਡੇ ਦੀ ਦੁਕਾਨ ਤੋਂ ਭਾਂਡੇ ਲੈ ਲਏ। ਤੇ ਭਾਂਡੇ ਦੀ ਦੁਕਾਨ 'ਤੇ ਵੀਡੀਓ ਬਣਾਉਣੀ ਸੀ, ਉੱਥੇ ਬਣਾ ਨਹੀਂ ਹੋਈ, ਉੱਥੇ ਚੱਲਦੇ ਸੀ ਗਾਣੇ, ਉਹਦੇ ਕਰਕੇ ਬਣਾਈ ਨਹੀਂ ਹੈਗੀ। ਧਨੀਆ ਲੈ ਲਿਆ, ਝਾੜੂ ਲੈ ਲਿਆ, ਨੂਣ ਦੀ ਥੈਲੀ ਲੈ ਲਈ। ਹੁਣ ਚੱਲਦੇ ਹਾਂ ਆਪਾਂ ਅੱਗੇ। ਦੇਖੋ ਜੀ, ਬਾਜ਼ਾਰ ਦੀਆਂ ਰੌਣਕਾਂ, ਲੜੀਆਂ ਛੜੀਆਂ ਲੱਗੀਆਂ, ਡੈਕੋਰੇਸ਼ਨਾਂ ਕਰੀਆਂ ਦੁਕਾਨ 'ਤੇ। ਹੁਣ ਆਪਾਂ ਜਾ ਰਹੇ ਹਾਂ ਅਗਲੀ ਦੁਕਾਨ 'ਤੇ। ਆ ਗਈ ਕੱਪੜਿਆਂ ਦੀ ਦੁਕਾਨ ਇੱਧਰ, ਆ ਗਈ ਡੈਕੋਰੇਸ਼ਨ ਦੇ ਸਮਾਨ ਵਾਲੀ ਦੁਕਾਨ, ਇੱਕ ਆਹ ਆ ਗਈ। ਲਓ ਜੀ, ਹੁਣ ਆਪਾਂ ਆ ਗਏ ਇੱਧਰ ਖਾਣ ਪੀਣ ਦੇ ਸਮਾਨ ਕੰਨੀ। ਕੋਕਾ ਕੋਕ ਪਏ ਨੇ ਇੱਧਰ, ਚਿਪਸਾਂ ਚੁਪਸਾਂ। ਅੰਦਰ ਲੱਗਾ ਪੈਂਟਰੀ ਕਰਨ, ਹੁਣ ਦੇਖਦੇ ਆ ਇੱਥੋਂ ਕੀ ਸਮਾਨ ਲੈਣਾ। ਜਿਹੜਾ ਮਰਜ਼ੀ ਸਮਾਨ ਲੈ ਜਾਓ, A to Z ਸਾਰਾ ਸਮਾਨ ਮਿਲ ਜਾਂਦਾ ਹੈ। ਚਾਹ ਪੱਤੀ, ਪਕੌੜੀਆਂ ਸ਼ਕੌੜੀਆਂ, ਮੈਗੀ ਤੇ ਸੇਵੀਆਂ, ਆਲੂ ਭੁਜੀਆ, ਪਲੇਨ ਭੁਜੀਆ, ਹਰ ਇੱਕ ਆਈਟਮ ਮਿਲ ਜਾਂਦੀ ਆ। ਬਿਸਕੁਟ ਹੋਵੇ, ਆਹ ਪਏ ਨੇ ਬਿਸਕੁਟਾਂ ਦੇ ਪੈਕਟ ਤੇ ਮੂੰਗ ਦਾਲ ਜਿਵੇਂ ਵਗੈਰਾ। ਆਹ ਚਿਪਸਾਂ ਚੁਪਸਾਂ ਇੱਧਰ ਪਈਆਂ ਨੇ। A to Z ਸਾਰਾ ਸਮਾਨ। ਪੌਪਕੌਰਨ ਵੀ ਹੋਣਗੇ, ਪੌਪਕੌਰਨ ਵੀ ਮਿਲ ਜਾਂਦੇ ਨੇ। ਦੇਖਦੇ ਹਾਂ ਆਪਾਂ, ਲੱਭਦੇ ਹਾਂ ਕਿੱਥੇ ਕੁ ਨੇ। ਆਹ ਇੱਧਰ ਦੀਵਾਲੀ ਦਾ ਸਮਾਨ ਪਿਆ ਪੈਕਿੰਗ ਵਾਲਾ। ਅੱਜ ਬਾਜ਼ਾਰਾਂ 'ਚ ਇੰਨੀ ਕੁ ਭੀੜ ਆ, ਸਾਰਾ ਸਮਾਨ ਖਤਮ। ਉੱਧਰ ਦੇਖੋ ਕਿੰਨਾ ਸਮਾਨ ਪਿਆ, ਮੱਠੀਆਂ ਵਗੈਰਾ, ਸੋਨ ਪਾਪੜੀ, ਬਿਸਕੁਟ ਵਗੈਰਾ, ਮਟਰ। ਉਹਦਾ ਸਮਾਨ ਅੱਧਾ ਖਾਲੀ ਹੋ ਗਿਆ। ਬੜੀ ਦੁਕਾਨ ਆ ਇਹ ਵੀ ਬਹੁਤ। ਆਹ ਇੱਧਰ ਟੌਫੀਆਂ ਵਗੈਰਾ ਆ ਗਈਆਂ ਸਾਰੀਆਂ, ਟੌਫੀਆਂ ਟੂਫੀਆਂ, A to Z ਸਾਰਾ ਸਮਾਨ ਮਿਲ ਜਾਂਦਾ। ਮੈਂਟੋਸ ਆ ਗਈ, ਬੱਬਲ ਗਮ ਹੋ ਗਈ। ਆਹ ਦੀਵਾਲੀ ਦੇ ਗਿਫਟਾਂ ਦਾ ਸਮਾਨ ਰੱਖਿਆ ਪੈਕਿੰਗ ਕਰਕੇ, ਪਰ ਸਮਾਨ ਵਿਕੇ ਬਹੁਤ ਗਿਆ, ਖਾਲੀ ਹੋ ਗਈ ਸਾਰੀ ਜਗ੍ਹਾ। ਲਓ ਜੀ, ਆਪਾਂ ਬਾਜ਼ਾਰ ਤੋਂ ਜਾ ਕੇ ਆ ਗਏ, ਸਮਾਨ ਆਪਾਂ ਲਿਆਂਦਾ, ਹਾਲੇ ਵੀ ਰਹਿੰਦਾ ਕਾਫੀ ਸਮਾਨ। ਤੇ ਕੱਲ੍ਹ ਨੂੰ ਹੈਗਾ ਸੰਡੇ, ਸਵੇਰੇ ਦੇਖਾਂਗੇ ਫਿਰ। ਹਾਲੇ ਖੇਲ ਕਿੰਨਾ ਕੁ ਲਿਆਉਣਾ, ਦੀਵਾਲੀ ਰਹਿੰਦੀ ਹੈ ਲਿਆਉਣ ਤੋਂ, ਲਿਆਵਾਂਗੇ। ਆਏ ਆਪਾਂ ਘਰੇ, ਘਰੇ ਆ ਕੇ ਆਪਾਂ ਦੀਵਾ ਬਾਲਿਆ ਪਹਿਲਾਂ ਧਨਤੇਰਸ 'ਤੇ, ਰੱਖਦਾ ਭੁਗਤ ਨਾਲੇ ਦੇ ਉੱਪਰ। ਤੇ ਹੁਣ ਤੁਹਾਨੂੰ ਆਪਾਂ ਮਿਲਾਂਗੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਜਾ ਕੇ ਘਰੇ। ਆਪਾਂ ਆ ਗਏ, ਲੜੀਆਂ ਆਪਾਂ ਲਾ ਤੀਆਂ ਸੀਗੀਆਂ। ਆਹ ਦੇਖੋ, ਲੜੀਆਂ ਆਪਾਂ ਲਾ ਤੀਆਂ ਸੀਗੀਆਂ, ਹੁਣ ਅੰਦਰਲੇ ਪਾਸੇ ਵਾਲੀ ਰਹਿ ਗਈਆਂ ਬਰਾਂਡੇ ਵਾਲੀਆਂ। ਉਹ ਹੁਣ ਉਹਦਾ ਕਰਦੇ ਆ ਕਨੈਕਸ਼ਨ। ਤੇ ਬਾਕੀ ਹੁਣ ਕੱਲ੍ਹ ਨੂੰ ਦੇਖਾਂਗੇ ਜਿਹੜਾ ਸਮਾਨ ਲਿਆਉਣਾ, ਕੀ ਕੀ ਲਿਆਉਣਾ, ਹੋਰ ਕੀ ਰਹਿ ਗਿਆ। ਆਹੀ ਖੇਲ ਖਿੱਲਾ ਖਿਡੌਣੇ ਰਹਿ ਗਏ, ਦੀਵਾਲੀ ਰਹਿ ਗਈ, ਹਟੜੀ, ਦੀਵੇ ਰਹਿੰਦੇ ਹਲੇ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।